ਚੋਰੀ ਕਰਕੇ ਉਹ ਲੈ ਗਏ। ਦੱਸਦੇ ਕਿ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਨੇ ਦੱਸਿਆ ਹੈ ਕਿ ਬੀਤੀ ਰਾਤ ਕਰੀਬ ਤਿੰਨ ਵਜੇ ਚੋਰ ਸਕਾਰਪੀਓ ਗੱਡੀ ਤੇ ਆਏ ਸਨ, ਜਿਨ੍ਹਾਂ ਦੇ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਤੇ ਸ਼ਟਰ ਤੋੜਨ ਤੋਂ ਬਾਅਦ ਲੱਖਾਂ ਰੁਪਏ ਤੋਂ ਵੀ ਵੱਧ ਦੀ ਕੀਮਤ ਦਾ ਏਸੀ ਲੈ ਕੇ ਫਰਾਰ ਹੋ ਗਏ ਨੇ। ਪੁਲਿਸ ਪ੍ਰਸ਼ਾਸਨ ਦੇ ਪਾਸੋਂ ਇਹਨਾਂ ਚੋਰਾਂ ਨੂੰ ਕਾਬੂ ਕਰਨ ਦਾ ਸਮਾਨ ਵਾਪਸ ਦਿਵਾਉਣ ਦੀ ਮੰਗ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਚੋਰਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ।
ਖੜੇ ਆ Zira ਦੇ ਨਵੀਂ ਤਲਵੰਡੀ ਰੋਡ ਤੇ। ਅਹ ਜ਼ਿਕਰ ਕਰਨ ਜਾ ਰਹੇ ਆ ਇਹੋ ਜਿਹੇ ਮੈਟਰ ਦਾ ਜੋ ਕਿ ਬੀਤੀ ਰਾਤ ਚੋਰਾਂ ਵੱਲੋਂ ਇਸ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਲੈਕਟ੍ਰੋਨਿਕਸ ਦੀ ਦੁਕਾਨ ਹੈ ਫਰੈਂਡਸ ਇਲੈਕਟ੍ਰੋਨਿਕਸ, ਔਰ ਇਹ ਜਿਹੜਾ ਰੋਡ ਹੈ Zira ਦਾ ਨਵਾਂ ਤਲਵੰਡੀ ਰੋਡ ਹੈ, ਇੱਥੇ ਸਥਿਤ ਇਹ ਇਲੈਕਟ੍ਰੋਨਿਕਸ ਦੀ ਦੁਕਾਨ, ਇਲੈਕਟ੍ਰੋਨਿਕਸ ਦਾ ਸ਼ੋਰੂਮ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇਸ ਸ਼ੋਰੂਮ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ ਸਮਾਨ ਚੋਰੀ ਕੀਤਾ ਗਿਆ। ਕੀ ਕੀ ਸਮਾਨ ਚੋਰੀ ਕੀਤਾ ਗਿਆ, ਉਹ ਸਮਾਨ ਦੀ ਕਿੰਨੀ ਕੁ ਕੀਮਤ ਹੈ, ਸਾਡੇ ਨਾਲ ਦੁਕਾਨ ਦੇ ਓਨਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਹਾਂ। ਇਸ ਸ਼ਟਰ ਨੂੰ ਬੁਰੀ ਤਰ੍ਹਾਂ ਦੇ ਨਾਲ ਜਿਹੜਾ ਤੋੜਿਆ ਗਿਆ ਵਾ, ਇਸ ਸ਼ਟਰ ਨੂੰ ਤੋੜਨ ਤੋਂ ਬਾਅਦ ਇੱਥੋਂ ਚੋਰ ਜਿਹੜੇ ਐਂਟਰ ਹੋਏ ਆ ਔਰ ਉਹਨਾਂ ਵੱਲੋਂ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਓਨਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰਪਾਲ ਸਿੰਘ ਜੀ।
ਸੋ ਇਹ ਘਟਨਾ ਹੋਈ, ਕੀ ਹੋਇਆ ਜੀ?
ਹਾਂਜੀ, ਇਹ ਨਾ ਜੀ ਸੁਬਾਹ ਸਾਨੂੰ ਆ ਜੌਲ ਅੰਕਲ ਦਾ ਫੋਨ ਆਇਆ ਸੀਗਾ ਕਿ ਤੁਹਾਡਾ ਸ਼ਟਰ ਜਿੱਦਾਂ ਖੁੱਲ੍ਹਾ ਪਿਆ ਆ। ਫਿਰ ਅਸੀਂ ਸਾਢੇ ਕੁ ਚਾਰ ਪੌਣੇ ਪੰਜ ਆ ਕੇ ਦੇਖਿਆ ਜੀ, ਕੈਮਰੇ ਚੈੱਕ ਕੀਤੇ, ਤਿੰਨ ਕੁ ਵਜੇ ਦੇ ਕਰੀਬ ਦੋ ਵਿਅਕਤੀ ਆਏ ਜੀ ਸਕਾਰਪੀਓ ਗੱਡੀ ਤੇ, ਤੇ ਉਹਨਾਂ ਨੇ ਪਤਾ ਨਹੀਂ ਕੀ ਜੈਕ ਲਾਇਆ ਜਾਂ ਪਤਾ ਨਹੀਂ ਕਾਹਦੇ ਨਾਲ ਤੋੜਿਆ ਇਹਨੂੰ, ਤੋੜ ਕੇ ਤੇ ਏਸੀ ਸੀਗੇ ਜੀ ਨਵੇਂ ਤਿੰਨ ਚਾਰ, ਉਹ ਕੱਢ ਕੇ ਲੈ ਗਏ। ਕੋਈ ਲੱਖ ਡੇਢ ਕੁ ਲੱਖ ਦਾ ਨੁਕਸਾਨ ਕਰ ਗਏ ਜੀ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਦਿਵਾਉਣਾ ਚਾਹੀਦਾ ਪੁਲਿਸ ਨੂੰ, ਇਹੀ ਪ੍ਰਸ਼ਾਸਨ ਨੂੰ ਮੰਗ ਆ ਜੀ ਕਿ ਚੋਰੀਆਂ ਦੀ ਘਟਨਾ ਬਹੁਤ ਵੱਧਦੀਆਂ ਜਾਂਦੀਆਂ, Zira ਸ਼ਹਿਰ ਸਾਰਾ ਹੀ ਤੰਗ ਹੋਇਆ ਪਿਆ ਜੀ।
ਸੋ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਤਿੰਨ ਵਜੇ ਦੇ ਕਰੀਬ ਦੋ ਚੋਰ ਆਏ ਆ, ਜਿਨ੍ਹਾਂ ਵੱਲੋਂ ਸਕਾਰਪੀਓ ਗੱਡੀ ਤੇ ਇਹ ਚੋਰ ਪਹੁੰਚੇ ਨੇ ਤੇ ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਇੱਧਰਲੇ ਪਾਸੇ ਪੁਲਿਸ ਵੀ ਪਹੁੰਚ ਚੁੱਕੀ ਹੈ ਔਰ ਪੁਲਿਸ ਵੱਲੋਂ ਵੀ ਤਹਿਕੀਕਾਤ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਜ਼ਰੂਰਤ ਹੈ ਕਿ ਇਸ ਸਮੇਂ ਤੇ ਅਜਿਹੇ ਚੋਰਾਂ ਨੂੰ ਫੜ ਕੇ ਉਹਨਾਂ ਨੂੰ ਨੱਥ ਪਾਉਣ ਦੀ। Zira ਦੇ ਨਵੇਂ ਤਲਵੰਡੀ ਰੋਡ ਤੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਸਾਡੇ ਨਾਲ ਜਿਸ ਤਰ੍ਹਾਂ ਓਨਰ ਮੌਜੂਦ ਹੈ, ਉਹਨਾਂ ਨੇ ਗੱਲਬਾਤ ਕੀਤੀ ਹੈ, ਉੱਥੇ ਹੀ ਏਐਸਆਈ ਸਾਹਿਬ ਸਤਪਾਲ ਜੀ ਉਹ ਵੀ ਇੱਥੇ ਪਹੁੰਚੇ ਨੇ, ਮਾਮਲੇ ਦੀ ਜਾਂਚ ਕਰ ਰਹੇ ਨੇ। ਪੁਲਿਸ ਵੱਲੋਂ ਜਾਂਚ ਆਰਾਮ ਆਰੰਭ ਕਰ ਦਿੱਤੀ ਗਈ ਹੈ ਤੇ ਦੇਖਦੇ ਰਹੋ India News Punjab. ਮੈਂ ਸਤੀਸ਼ ਵਿੱਚ ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿੱਚ India News Punjab.
ਇਹਦਾ ਜੀ ਸਾਨੂੰ ਦਸ ਕੁ ਮਿੰਟ ਹੋ ਗਏ ਆ, ਸਾਨੂੰ ਦਰਖਾਸਤ ਆਈ ਆ ਰਵਿੰਦਰਪਾਲ ਸਿੰਘ ਪੁੱਤਰ ਜਸਵੰਤ ਸਿੰਘ, ਰਾਤ ਕੋਈ ਤਕਰੀਬ ਦੋ ਢਾਈ ਵਜੇ ਸ਼ਟਰ ਤੋੜ ਕੇ ਤੇ ਏਸੀ ਚੋਰੀ ਕੀਤੇ ਆ ਜੀ। ਮੌਕੇ ਤੇ ਆਏ ਆ ਜੀ। ਤੇ
ਕਿੰਨੇ ਚੋਰੀ ਨੁਕਸਾਨ ਹੋ ਗਿਆ?
ਇਹ ਤਾਂ ਹੁਣ ਅਹ, ਅੱਗੇ ਪਤਾ ਚੱਲੇਗਾ ਜੀ ਕਿੰਨਾ ਕੁ ਤੱਕ, ਅਹ, ਇਹਨਾਂ ਨੂੰ ਨੁਕਸਾਨ ਹੋਇਆ। ਵੈਸੇ ਦੱਸਦੇ ਨੇ ਵੀ ਦੋ ਹੀ ਹੋਏ ਆ। ਸੀਸੀਟੀਵੀ ਕੈਮਰਿਆਂ ਦੀ ਜਿਹੜੀ ਫੁਟੇਜ ਹੈ ਉਹ ਅਸੀਂ ਖੰਗਾਲ ਰਹੇ ਆ, ਦੋ ਤਿੰਨਾਂ ਤੇ ਦੇਖ ਵੀ ਰਹੀ ਹੈ। ਬਾਕੀ ਅਸੀਂ ਜਿਵੇਂ ਜਿਵੇਂ ਚੱਲਦੇ ਆ।